ਇੱਥੋਂ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਬੀਡੀਓ ਸੀਗੇ, ਸਾਡੇ ਸੈਕਟਰੀ ਸਾਹਿਬਾਨ ਆ ਔਰ ਸਾਡੇ ਨਾਲ ਸਾਡੇ ਇਸ ਹਲਕੇ ਦੀ ਅ, ਜਿਹੜੀ ਅਗਵਾਈ ਕਰ ਰਹੇ ਪ੍ਰੋਫੈਸਰ ਮੁਲਤਾਨੀ ਜੀ, ਸਾਡੇ ਸਾਰੇ ਬਲਾਕ ਪ੍ਰਧਾਨ, ਉਹਨਾਂ ਦੀ ਹਾਜ਼ਰੀ 'ਚ ਅਸੀਂ ਅੱਜ ਇੱਕ ਸਾਰਿਆਂ ਨੇ ਮੀਟਿੰਗ ਕੀਤੀ ਆ। ਪਿਛਲੇ ਕੁਝ ਪੰਜ ਤੋਂ ਛੇ ਕਰੋੜ ਦੇ ਅ, ਜਿਹੜੇ ਲੋਕ ਨਿਰਮਾਣ ਪੰਜਾਬ ਦੇ ਪੈਸੇ ਸੀਗੇ, ਉਹਨਾਂ ਬਾਰੇ ਚਰਚਾ ਕੀਤੀ ਹੈ। ਸੈਕਟਰੀ ਸਾਹਿਬਾਨ ਕੋਲੋਂ ਸਾਰੀ ਡਿਟੇਲ ਲਈ ਆ ਕਿ ਜਿਹੜੇ ਜਿਹੜੇ ਪਿੰਡਾਂ ਲਈ ਡਿਵੈਲਪਮੈਂਟ ਲਈ ਫੰਡ ਆਇਆ ਸੀਗਾ, ਗਰਾਊਂਡ ਤੇ ਉਹ ਐਗਜ਼ੀਕਿਊਟ ਹੋਇਆ ਕਿ ਨਹੀਂ, ਕਿਉਂਕਿ ਪ੍ਰੋਬਲਮ ਇਹੀ ਆ ਕਿ ਡਿਵੈਲਪਮੈਂਟ ਲਈ ਫੰਡਸ ਤਾਂ ਆਉਂਦੇ ਨੇ, ਲੇਕਿਨ ਉਹ ਗਰਾਊਂਡ ਤੇ ਐਗਜ਼ੀਕਿਊਟ ਨਹੀਂ ਹੁੰਦੇ, ਗਰਾਊਂਡ ਤੇ ਲੱਗਦੇ ਨਹੀਂ ਆ। ਸੋ ਸਾਡੀ ਸਾਰੀ ਟੀਮ ਦੀ, ਜਿੰਨੀ ਵੀ ਸਾਡੀ ਇੱਥੇ ਆਮ ਆਦਮੀ ਪਾਰਟੀ ਦੀ ਟੀਮ ਆ, ਬਤੌਰ ਚੇਅਰਪਰਸਨ ਡੀਪੀਸੀ ਮੇਰੀ ਇਹ ਅ, ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਸਾਰੀ ਟੀਮ ਰਲ ਕੇ, ਮੈਂ ਹੁਣ ਵੀ ਸੈਕਟਰੀ ਸਾਹਿਬਾਨ ਔਰ ਬੀਡੀਓ ਸਾਹਿਬਾਨ ਨਾਲ ਇਹੀ ਗੱਲ ਕਰ ਰਹੀ ਸੀ ਕਿ ਪਰਮਾਤਮਾ ਨੇ ਜਿਹੜੀ ਸਾਡੀ ਸੇਵਾ ਹੈ ਉਹ ਇਸ ਕਰਕੇ ਲਾਈ ਹੈ, ਸਾਡਾ ਇਹਨਾਂ ਕੁਰਸੀਆਂ ਤੇ ਬੈਠ ਕੇ ਅਸੀਂ ਤਾਂ ਹੀ ਆਪਣੀ ਚੇਅਰ ਨੂੰ ਔਰ ਆਪਣੀ ਪੋਸਟ ਨੂੰ ਜਸਟੀਫਾਈ ਕਰਾਂਗੇ ਅਗਰ ਲੋਕ ਸੁਖੀ ਹੈ। ਜੇਕਰ ਲੋਕ ਆਪਣੇ ਛੋਟੇ-ਛੋਟੇ ਕੰਮਾਂ ਕਰਕੇ ਸਰਕਾਰੀ ਦਫ਼ਤਰਾਂ 'ਚ ਧੱਕੇ ਖਾ ਰਹੇ ਔਰ ਉਹ ਪਰੇਸ਼ਾਨ ਆ, ਪਲੱਸ ਉਹਨਾਂ ਲਈ ਡਿਵੈਲਪਮੈਂਟ ਲਈ ਆਇਆ ਜਿਹੜਾ ਫੰਡ ਆ ਉਹਨਾਂ ਦਾ ਗਰਾਊਂਡ ਤੇ ਲੱਗ ਨਹੀਂ ਰਿਹਾ, ਤੇ ਮੈਨੂੰ ਲੱਗਦਾ ਫਿਰ ਅਸੀਂ ਇੱਥੇ ਜਸਟੀਫ ਮਤਲਬ ਹੱਕਦਾਰ ਹੈ ਨਹੀਂ ਇਹਨਾਂ ਪੋਸਟਾਂ ਤੇ ਬੈਠਣ ਦੇ ਔਰ ਇੰਨੀਆਂ ਜ਼ਿਆਦਾ ਤਨਖਾਹਾਂ ਲੈਣ ਦੇ। ਸੋ ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਸੁਣਦੇ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਕੋਸ਼ਿਸ਼ ਆ ਕਿ ਸਰਕਾਰ ਤੁਹਾਡੇ ਦੁਆਰ ਜਿਹੜਾ ਹੈਗਾ ਸੀਐਮ ਸਾਹਿਬ ਦਾ ਮੋਟਿਵ ਆ, ਉਹਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੀਡੀਓਜ਼, ਸੈਕਟਰੀ ਸਾਹਿਬਾਨ ਉਹ ਸਰਪੰਚਾਂ ਨਾਲ ਤਾਲਮੇਲ ਬਿਠਾਉਣ ਔਰ ਜਿੰਨੇ ਵੀ ਫੰਡਸ ਡਿਵੈਲਪਮੈਂਟ ਦੇ ਆ ਰਹੇ ਨੇ, ਜਿੰਨੀਆਂ ਵੀ ਸਕੀਮਸ ਆ ਰਹੀਆਂ ਨੇ, ਉਹ ਗਰਾਊਂਡ ਤੇ ਐਜ਼ it is execute ਹੋਣ ਔਰ ਪੰਜਾਬ ਵੱਲੋਂ, ਸੀਐਮ ਸਾਹਿਬ ਵੱਲੋਂ ਆਇਆ ਇੱਕ ਇੱਕ ਪੈਸਾ ਜਿਹੜਾ ਉਹ ਗਰਾਊਂਡ ਤੇ ਬੜੀ ਇਮਾਨਦਾਰੀ ਨਾਲ ਲੱਗੇ। ਬਹੁਤ ਬਹੁਤ ਧੰਨਵਾਦ।